ਲੰਬੇ ਸਮੇਂ ਤੋਂ ਨਹਿਰੀ ਪਾਣੀ ਦੀ ਉਡੀਕ ਕਰਦੇ ਕਿਸਾਨਾਂ ਨੂੰ ਪੰਜਾਬ ਸਰਕਾਰ ਵੱਲੋਂ ਪਾਈਪਲਾਈਨਾਂ ਰਾਹੀਂ ਪਾਣੀ ਦਿੱਤਾ ਜਾ ਰਿਹਾ ਹੈ। ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤਾ ਗਿਆ ਵਾਅਦਾ ਨਿਭਾਇਆ ਜਾ ਰਿਹਾ ਹੈ। ਫਸਲਾਂ ਲਈ ਨਹਿਰੀ ਪਾਣੀ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਸਰਕਾਰ ਵੱਲੋਂ ਨਹਿਰੀ ਪਾਣੀ ਨੂੰ ਖੇਤਾਂ ਤੱਕ ਪਹੁੰਚਾਉਣ ਦੇ ਲਈ ਅੰਡਰਗਰਾਉਂਡ ਪਾਈਪਲਾਈਨਾਂ ਪਵਾਈਆਂ ਗਈਆਂ। ਪੁਰਾਣੇ ਸੂਏ, ਕੱਸੀਆਂ ਅਤੇ ਰਜਵਾਹਿਆਂ ਨੂੰ ਚਾਲੂ ਕੀਤਾ ਗਿਆ। ਹੁਣ ਕੱਸੀਆਂ ਅਤੇ ਸੂਇਆਂ ਰਾਹੀਂ ਖੇਤਾਂ ਵਿੱਚ ਨਹਿਰੀ ਪਾਣੀ ਪਹੁੰਚ ਰਿਹਾ ਹੈ ਤੇ ਕਿਸਾਨ ਇਸ ਨਹਿਰੀ ਪਾਣੀ ਦਾ ਲਾਭ ਲੈ ਰਹੇ ਨੇ। ਪੰਜਾਬ ਸਰਕਾਰ ਦੇ ਇਸ ਉਪਰਾਲੇ ਨਾਲ ਬਿਜਲੀ ਦੀ ਕਾਫੀ ਖਪਤ ਘਟੀ ਹੈ ਤੇ ਧਰਤੀ ਹੇਠਲੇ ਪਾਣੀ ਦੀ ਵੀ ਬਚਤ ਹੋ ਰਹੀ ਹੈ।
ਵੀ ਹਰ ਖੇਤ ਨੂੰ ਨੱਕਾ, ਹਰ ਖੇਤ ਤੱਕ ਪਾਣੀ ਪਹੁੰਚੂਗਾ, ਉਹ ਅੱਜ ਅਸੀਂ ਹਕੀਕਤ ਦੇ ਵਿੱਚ ਸੱਚ ਹੁੰਦਾ ਦੇਖ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਪਿੱਛੇ ਵੀ ਪਾਣੀ ਚੱਲ ਰਿਹਾ, ਇੱਧਰ ਸੂਆ ਆ, ਇੱਧਰੋਂ ਵੀ ਪਾਣੀ ਆ ਰਿਹਾ ਆ। ਅਸੀਂ ਮਾਨ ਸਰਕਾਰ ਦੇ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਸਾਰੇ ਨਗਰ ਵੱਲੋਂ, ਸਾਰੇ ਇਲਾਕੇ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਖੇਤਾਂ ਤੱਕ ਨਹਿਰੀ ਪਾਣੀ ਪਹੁੰਚਿਆ ਹੈ।
ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ, ਪੰਜ ਸੱਤ ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ।
ਪਿਛਲੇ ਦਿਨਾਂ ਦੇ ਵਿੱਚ ਬਾਈ ਇੱਕੀ ਬਾਈ ਅਗਸਤ ਨੂੰ ਪਿੰਡ ਧੁਲੇਤਾ, ਤਹਿਸੀਲ Phillour, ਜ਼ਿਲ੍ਹਾ ਜਲੰਧਰ, ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ, ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ, ਜਿਹਦੇ ਉੱਤੇ ਅਸੀਂ ਸੂ ਮੋਟੋ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ ਬਾਈ ਤਰੀਕ ਨੂੰ ਹੀ ਇਹ ਖਬਰ ਲੱਗੀ, ਬਾਈ ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦਿਹਾਤੀ ਨੂੰ ਸੂ ਮੋਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਇਹ ਕੀ ਵਾਪਰ ਰਿਹਾ ਆ। ਲਾ ਐਂਡ ਆਰਡਰ, ਰਵਿਦਾਸੀਆ ਸਿੱਖ ਭਾਈਚਾਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ, ਕਿਆ ਕਿਆ ਮਾਮਲਾ ਆ। ਐਸਐਸਪੀ ਦਿਹਾਤੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ, ਕਿਆ ਮਾਮਲਾ ਆ, ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ। ਇਸੇ ਸੰਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ, ਕੱਲੇ ਹੀ ਅਸੀਂ ਛੱਬੀ ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ ਦੋ ਤਰੀਕ ਨੂੰ, ਦੋ ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਵਿਵਾਦ ਪਿੰਡ ਧੁਲੇਤਾ 'ਚ ਖੜਾ ਹੋਇਆ, ਇਹਦੇ 'ਚ ਜ਼ਮੀਨ ਦੀ ਸਥਿਤੀ ਕਿਆ ਆ, ਗੁਰੂ ਘਰ ਦੀ ਸਥਿਤੀ ਕਿਆ ਆ ਔਰ ਉਹ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾ ਐਂਡ ਆਰਡਰ ਜਿਹੜਾ ਵਿਗੜਿਆ ਆ, ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਵਿਵਾਦ ਦੀ ਜਿਹੜੀ ਹਕੀਕਤ ਹੈ ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸੁਹਿਰਦ ਹਾਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਦੇ ਮਨ ਨੂੰ ਇਹ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦੇਵਾਂਗੇ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਲਈ ਪੂਰੀ ਤਰ੍ਹਾਂ ਨਾਲ ਸੁਹਿਰਦ ਹੈ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਬਾਈ ਇੱਕੀ ਬਾਈ ਅਗਸਤ ਨੂੰ ਪਿੰਡ ਧੁਲੇਤਾ, ਤਹਿਸੀਲ Phillour, ਜ਼ਿਲ੍ਹਾ ਜਲੰਧਰ, ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ, ਜਿਹਦੇ ਉੱਤੇ ਅਸੀਂ ਸੂ ਮੋਟੋ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ ਬਾਈ ਤਰੀਕ ਨੂੰ ਹੀ ਇਹ ਖਬਰ ਲੱਗੀ। ਬਾਈ ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦਿਹਾਤੀ ਨੂੰ ਸੂ ਮੋਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਇਹ ਕੀ ਵਾਪਰ ਰਿਹਾ ਆ। ਲਾ ਐਂਡ ਆਰਡਰ, ਰਵਿਦਾਸੀਆ ਸਿੱਖ ਭਾਈਚਾਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ, ਕਿਆ ਕਿਆ ਮਾਮਲਾ ਆ। ਐਸਐਸਪੀ ਦਿਹਾਤੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ, ਕਿਆ ਮਾਮਲਾ ਆ, ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ। ਇਸੇ ਸੰਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ, ਕੱਲੇ ਹੀ ਅਸੀਂ ਛੱਬੀ ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ ਦੋ ਤਰੀਕ ਨੂੰ, ਦੋ ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਵਿਵਾਦ ਪਿੰਡ ਧੁਲੇਤਾ 'ਚ ਖੜਾ ਹੋਇਆ, ਇਹਦੇ 'ਚ ਜ਼ਮੀਨ ਦੀ ਸਥਿਤੀ ਕਿਆ ਆ, ਗੁਰੂ ਘਰ ਦੀ ਸਥਿਤੀ ਕਿਆ ਆ ਔਰ ਉਹ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾ ਐਂਡ ਆਰਡਰ ਜਿਹੜਾ ਵਿਗੜਿਆ ਆ, ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਵਿਵਾਦ ਦੀ ਜਿਹੜੀ ਹਕੀਕਤ ਹੈ ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸੁਹਿਰਦ ਹਾਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਦੇ ਮਨ ਨੂੰ ਇਹ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦੇਵਾਂਗੇ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਲਈ ਪੂਰੀ ਤਰ੍ਹਾਂ ਨਾਲ ਸੁਹਿਰਦ ਹੈ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਬਾਈ ਇੱਕੀ ਬਾਈ ਅਗਸਤ ਨੂੰ ਪਿੰਡ ਧੁਲੇਤਾ, ਤਹਿਸੀਲ Phillour, ਜ਼ਿਲ੍ਹਾ ਜਲੰਧਰ, ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ, ਜਿਹਦੇ ਉੱਤੇ ਅਸੀਂ ਸੂ ਮੋਟੋ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ ਬਾਈ ਤਰੀਕ ਨੂੰ ਹੀ ਇਹ ਖਬਰ ਲੱਗੀ। ਬਾਈ ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦਿਹਾਤੀ ਨੂੰ ਸੂ ਮੋਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਇਹ ਕੀ ਵਾਪਰ ਰਿਹਾ ਆ। ਲਾ ਐਂਡ ਆਰਡਰ, ਰਵਿਦਾਸੀਆ ਸਿੱਖ ਭਾਈਚਾਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ, ਕਿਆ ਕਿਆ ਮਾਮਲਾ ਆ। ਐਸਐਸਪੀ ਦਿਹਾਤੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ, ਕਿਆ ਮਾਮਲਾ ਆ, ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ। ਇਸੇ ਸੰਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ, ਕੱਲੇ ਹੀ ਅਸੀਂ ਛੱਬੀ ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ ਦੋ ਤਰੀਕ ਨੂੰ, ਦੋ ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਵਿਵਾਦ ਪਿੰਡ ਧੁਲੇਤਾ 'ਚ ਖੜਾ ਹੋਇਆ, ਇਹਦੇ 'ਚ ਜ਼ਮੀਨ ਦੀ ਸਥਿਤੀ ਕਿਆ ਆ, ਗੁਰੂ ਘਰ ਦੀ ਸਥਿਤੀ ਕਿਆ ਆ ਔਰ ਉਹ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾ ਐਂਡ ਆਰਡਰ ਜਿਹੜਾ ਵਿਗੜਿਆ ਆ, ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਵਿਵਾਦ ਦੀ ਜਿਹੜੀ ਹਕੀਕਤ ਹੈ ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸੁਹਿਰਦ ਹਾਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਦੇ ਮਨ ਨੂੰ, ਇਹ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦੇਵਾਂਗੇ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਲਈ ਪੂਰੀ ਤਰ੍ਹਾਂ ਨਾਲ ਸੁਹਿਰਦ ਹੈ। ਧੰਨਵਾਦ। ਪਿਛਲੇ ਦਿਨਾਂ ਦੇ ਵਿੱਚ ਬਾਈ ਇੱਕੀ ਬਾਈ ਅਗਸਤ ਨੂੰ ਪਿੰਡ ਧੁਲੇਤਾ, ਤਹਿਸੀਲ Phillour, ਜ਼ਿਲ੍ਹਾ ਜਲੰਧਰ, ਇਹਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦੇ ਨਾਮ ਤੇ ਜਿਹੜੀ ਜ਼ਮੀਨ ਹੈ ਉੱਤੇ ਕਬਜ਼ੇ ਦੀਆਂ ਖਬਰਾਂ ਜਿਹੜੀਆਂ ਆ ਉਹ ਕਮਿਸ਼ਨ ਦੇ ਦਫ਼ਤਰ ਪੁੱਜੀਆਂ, ਜਿਹਦੇ ਉੱਤੇ ਅਸੀਂ ਸੂ ਮੋਟੋ ਲੈਂਦੇ ਹੋਏ ਉਸੇ ਹੀ ਦਿਨ ਜਿਹੜਾ ਬਾਈ ਤਰੀਕ ਨੂੰ ਹੀ ਇਹ ਖਬਰ ਲੱਗੀ। ਬਾਈ ਤਰੀਕ ਨੂੰ ਹੀ ਅਸੀਂ ਐਸਐਸਪੀ ਜਲੰਧਰ ਦਿਹਾਤੀ ਨੂੰ ਸੂ ਮੋਟੋ ਲੈਂਦੇ ਹੋਏ ਇਸ ਸੰਬੰਧੀ ਕਾਰਵਾਈ ਰਿਪੋਰਟ ਮੰਗੀ ਕਿ ਇਹ ਕੀ ਵਾਪਰ ਰਿਹਾ ਆ। ਲਾ ਐਂਡ ਆਰਡਰ, ਰਵਿਦਾਸੀਆ ਸਿੱਖ ਭਾਈਚਾਰਾ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੀਆਂ ਸੰਗਤਾਂ 'ਚ ਭਾਰੀ ਰੋਸ ਹੈ ਔਰ ਇਹਦੇ ਸੰਬੰਧੀ ਸਥਿਤੀ ਸਪਸ਼ਟ ਕੀਤੀ ਜਾਵੇ, ਕਿਆ ਕਿਆ ਮਾਮਲਾ ਆ। ਐਸਐਸਪੀ ਦਿਹਾਤੀ ਵੱਲੋਂ ਇਹ ਰਿਪੋਰਟ ਆਈ ਕਿ ਅਸੀਂ ਉੱਥੇ ਲਾ ਐਂਡ ਆਰਡਰ ਮੇਨਟੇਨ ਕਰਨ ਗਏ ਸੀ, ਕਿਆ ਮਾਮਲਾ ਆ, ਇਸ ਸੰਬੰਧੀ ਜ਼ਿਆਦਾ ਜਾਣਕਾਰੀ ਡਿਪਟੀ ਕਮਿਸ਼ਨਰ ਜਲੰਧਰ ਦੱਸ ਸਕਦੇ ਆ। ਇਸੇ ਸੰਬੰਧ ਦੇ ਵਿੱਚ ਅਸੀਂ ਕੱਲ ਰਿਪੋਰਟ ਆਈ, ਕੱਲੇ ਹੀ ਅਸੀਂ ਛੱਬੀ ਤਰੀਕ ਨੂੰ ਇਹਦੇ ਸੰਬੰਧ ਦੇ ਵਿੱਚ ਸ਼ਾਮ ਨੂੰ ਅਸੀਂ ਜਿਹੜੀ ਸੂ ਮੋਟੋ ਦੀ ਅਗਲੀ ਕੜੀ ਦੇ ਵਿੱਚ ਡਿਪਟੀ ਕਮਿਸ਼ਨਰ ਜਲੰਧਰ ਤੋਂ ਇਹ ਰਿਪੋਰਟ ਮੰਗੀ ਆ ਕਿ ਦੋ ਤਰੀਕ ਨੂੰ, ਦੋ ਸਤੰਬਰ ਨੂੰ ਕਿਰਪਾ ਕਰਕੇ ਦੱਸਿਆ ਜਾਵੇ ਕਿ ਜਿਹੜਾ ਇਹ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਦੀ ਜ਼ਮੀਨ ਦਾ ਵਿਵਾਦ ਪਿੰਡ ਧੁਲੇਤਾ 'ਚ ਖੜਾ ਹੋਇਆ, ਇਹਦੇ 'ਚ ਜ਼ਮੀਨ ਦੀ ਸਥਿਤੀ ਕਿਆ ਆ, ਗੁਰੂ ਘਰ ਦੀ ਸਥਿਤੀ ਕਿਆ ਆ ਔਰ ਉਹ ਉਹ ਕੀ ਜਿਹੜਾ ਮਾਮਲਾ ਜਿਹਦੇ ਕਰਕੇ ਲਾ ਐਂਡ ਆਰਡਰ ਜਿਹੜਾ ਵਿਗੜਿਆ ਆ, ਔਰ ਤਾਂ ਜੋ ਪੰਜਾਬ ਔਰ ਪੰਜਾਬ ਦੇ ਲੋਕਾਂ ਸਾਹਮਣੇ ਔਰ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਦੇ ਸਾਹਮਣੇ ਉਸ ਪਿੰਡ ਦੇ ਇਸ ਵਿਵਾਦ ਦੀ ਜਿਹੜੀ ਹਕੀਕਤ ਹੈ, ਉਹ ਕਮਿਸ਼ਨ ਲੋਕਾਂ ਸਾਹਮਣੇ ਰੱਖ ਸਕੇ। ਇਹਦੇ ਲਈ ਅਸੀਂ ਬਹੁਤ ਸੁਹਿਰਦ ਹਾਂ ਔਰ ਅਸੀਂ ਇੱਕ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਰਵਿਦਾਸੀਆ ਭਾਈਚਾਰੇ ਦੇ ਮਨ ਨੂੰ, ਇਹ ਕਿਸੇ ਇੱਕ ਦੇ ਵੀ ਮਨ ਨੂੰ ਠੇਸ ਨਹੀਂ ਪੁੱਜਣ ਦੇਵਾਂਗੇ। ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਇਸ ਗੱਲ ਲਈ ਪੂਰੀ ਤਰ੍ਹਾਂ ਨਾਲ ਸੁਹਿਰਦ ਹੈ। ਧੰਨਵਾਦ।